LokSabha ਚੋਣਾਂ 'ਚ ਭਾਰਤੀ ਜਨਤਾ ਪਾਰਟੀ ਵੱਲੋਂ ਵਿਜੇ ਸਾਂਪਲਾ ਨੂੰ ਟਿਕਟ ਨਾ ਦੇਣ ਤੋਂ ਬਾਅਦ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਪਾਰਟੀ ਤੋਂ ਨਿਰਾਸ਼ ਚੱਲ ਰਹੇ ਸਨ ਤੇ ਅੱਜ ਵਿਜੇ ਸਾਂਪਲਾ ਦੇ ਗ੍ਰਹਿ ਵਿਖੇ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਵਿਜੇ ਸਾਂਪਲਾ ਨੂੰ ਮਨਾਉਣ ਲਈ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਨਾਲ ਭਾਜਪਾ ਦੇ ਸੀਨੀਅਰ ਆਗੂ ਹਰਜੀਤ ਗਰੇਵਾਲ, ਵਿਨੀਤ ਜੋਸ਼ੀ ਅਤੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਵੀ ਮੌਜੂਦ ਸਨ। ਇਸ ਦੌਰਾਨ ਵਿਜੇ ਸਾਂਪਲਾ ਤੇ ਸੁਨੀਲ ਜਾਖੜ ਵਿਚਕਾਰ ਕਾਫੀ ਸਮੇਂ ਤੱਕ ਬੰਦ ਕਮਰਾ ਮੀਟਿੰਗ ਵੀ ਹੋਈ। ਮੀਡੀਆ ਨਾਲ ਗੱਲਬਾਤ ਕਰਦਿਆਂ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਭਾਜਪਾ ਇੱਕ ਅਨੁਸ਼ਾਸਕੀ ਪਾਰਟੀ ਹੈ ਤੇ ਇਹੀ ਭਾਜਪਾ ਦੀ ਅਹਿਮ ਪਹਿਚਾਣ ਹੈ। ਉਹਨਾਂ ਕਿਹਾ ਕਿ ਭਾਜਪਾ ਦਾ ਇੱਕੋ ਇੱਕ ਏਜੰਡਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਤੀਸਰੀ ਵਾਰ ਜਿੱਤ ਦਵਾ ਕੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਹੈ ਤੇ ਦੇਸ਼ ਦਾ ਸਰਬਪੱਖੀ ਵਿਕਾਸ ਕਰਨਾ ਹੈ। ਵਿਜੇ ਸਾਂਪਲਾ ਨੂੰ ਕਿਸੇ ਹੋਰ ਥਾਂ ਤੋਂ ਚੋਣ ਲੜਾਉਣ ਦੇ ਸਵਾਲ ਤੇ ਜਵਾਬ ਦਿੰਦਿਆਂ ਜਾਖੜ ਨੇ ਕਿਹਾ ਕਿ ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੁੰਦਾ ਹੈ ਤੇ ਪਾਰਟੀ ਸਭ ਕੁਝ ਸੋਚ ਸਮਝ ਕੇ ਅਤੇ ਪੰਜਾਬ ਦੀ ਭਲਾਈ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਹੀ ਕਰਦੀ ਹੈ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਬੀਜੇਪੀ ਦੀ ਪਛਾਣ ਇੱਕ ਡਿਸਪਲਿਨਡ ਪਾਰਟੀ ਦੇ ਤੌਰ ਤੇ ਹੈ ਤੇ ਇਹਦਾ ਜਿੰਦਾ ਜਾਗਦਾ ਰੂਪ ਜਿਹੜਾ ਹੈ, ਸਾਂਪਲਾ ਸਾਹਿਬ ਦੀ ਭਾਵਨਾ 'ਚ ਸਪਸ਼ਟ ਹੁੰਦਾ ਹੈ। ਅੱਜ ਇਹ ਕਿਸੇ ਤੋਂ ਓਹਲੇ ਨਹੀਂ ਵੀ ਟਿਕਟ ਦੀ ਦਾਅਵੇਦਾਰੀ ਇਹਨਾਂ ਦੀ ਕਿੰਨੀ ਮਜ਼ਬੂਤ ਤੇ ਸਖਤ ਤੇ ਲੋਕਾਂ ਦੀ ਭਾਵਨਾ ਨਾਲ ਜੁੜੀ ਸੀਗੀ, ਪਰ ਉਹਦੇ ਬਾਵਜੂਦ ਮੈਂ ਇਸ ਗੱਲ ਦਾ ਅੱਜ ਇਹਨਾਂ ਦਾ ਮੁਰੀਦ ਹਾਂ ਵੀ ਇਹਨਾਂ ਨੇ ਆਪ ਦੀ ਭਾਵਨਾਵਾਂ ਨੂੰ ਇੱਕ ਪਾਸੇ ਰੱਖ ਕੇ, ਪਾਰਟੀ ਦੇ ਡਿਸਪਲਿਨ ਨੂੰ ਮੱਦੇਨਜ਼ਰ ਰੱਖ ਕੇ ਜਿਹੜਾ ਇਹਨਾਂ ਨੇ ਫੈਸਲਾ ਲਿਆ, ਮੈਂ ਇਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ। ਮੈਂ ਲੋਕਾਂ ਦੀ ਭਾਵਨਾਵਾਂ ਵੀ, ਇਹਨਾਂ ਦੇ ਸਾਥ ਜਿਹੜੇ ਵਰਕਰ ਸਾਥੀ ਹੈ, ਜਿਨ੍ਹਾਂ ਦਾ ਵੀ ਮੈਂ ਸਮਝਦਾ ਵੀ ਉਹਨਾਂ ਨੂੰ ਇਸ ਤੋਂ ਜ਼ਿਆਦਾ ਅੱਜ ਮਨ ਦੇ ਉੱਤੇ ਉਹਨਾਂ ਦੇ ਇੱਕ ਨਿਰਾਸ਼ਾ ਹੈ, ਉਹਨਾਂ ਦੀ ਭਾਵਨਾ ਨੂੰ ਮੈਂ ਸਾਰਿਆਂ ਤੋਂ ਸੁਣਿਆ, ਪਰ ਉਹਨਾਂ ਦੀ ਵੀ ਮੈਂ ਸਮਝਦਾ ਇੱਕੋ ਹੀ ਰਾਏ ਹੈ ਵੀ ਆਹ ਮਸਲਾ ਅੱਜ ਇੱਕ ਵਿਅਕਤੀ ਵਿਸ਼ੇਸ਼ ਦੀ ਭਾਵਨਾਵਾਂ ਨੂੰ ਨਹੀਂ, ਅੱਜ ਮਸਲਾ ਦੇਸ਼ ਦਾ ਹੈ, ਮਸਲਾ ਆਈਡੀਓਲੋਜੀ ਦਾ ਹੈ, ਮਸਲਾ ਮੋਦੀ ਸਾਹਿਬ ਨੂੰ ਦੁਬਾਰਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਉਣ ਦਾ ਹੈ। ਇਹਦੇ ਮੱਦੇਨਜ਼ਰ ਇਹਨਾਂ ਨੇ ਦੇਖ ਕੇ ਜੋ ਫੈਸਲਾ ਲਿਆ, ਮੈਂ ਇਹਨਾਂ ਦਾ ਆਭਾਰੀ ਹਾਂ, ਧੰਨਵਾਦ ਕਰਦਾ। ਪਾਰਟੀ ਨੂੰ ਮਜ਼ਬੂਤ ਕਰਨਾ ਆਪਾਂ ਸਾਰਾ ਰਲ ਮਿਲ ਕੇ, ਇਹਨਾਂ ਦੇ ਜੋ ਵੀ ਖਦਸ਼ੇ ਹੈ, ਜਿਹੜੇ ਇਹਨਾਂ ਦੀ ਸ਼ੰਕਾਵਾਂ ਹੈ, ਉਹ ਸਾਰੀਆਂ ਦੂਰ ਕਰਨਾ ਪਾਰਟੀ ਦਾ ਫਰਜ਼ ਬਣਦਾ ਹੈ। ਮੈਂ ਜਿਹੜਾ ਇੱਥੇ ਆਇਆ, ਪਾਰਟੀ ਹਾਈ ਕਮਾਂਡ ਦੀ ਸਹਿਮਤੀ, ਉਹਨਾਂ ਦੀ ਰਾਏ ਨਾਲ, ਉਹਨਾਂ ਦੀ ਚਿੰਤਾਵਾਂ ਦੇਖ ਕੇ ਇੱਥੇ ਜਿਹੜੇ ਇਹਨਾਂ ਦੀ ਭਾਵਨਾ ਨੂੰ ਜਿਹੜੀ ਉਹਨਾਂ ਤਾਈਂ ਆਵਾਜ਼ ਪਹੁੰਚੀ ਹੈ, ਜਿਹੜੀ ਇਹਨਾਂ ਦੀ ਗੱਲ ਹੋਈ, ਉਹਨੂੰ ਲੈ ਕੇ ਇੱਥੇ ਆਇਆ। ਤੇ ਮੈਂ ਸਮਝਦਾ ਅਸੀਂ ਤਕੜੇ ਹੋ ਕੇ ਆ ਜਿਹੜੇ ਬੀਜੇਪੀ ਦੇ 400 ਤੋਂ ਪਲੱਸ ਸੀਟਸ ਆਣੀ ਹੈ, ਉਹਦੇ 'ਚ ਪੰਜਾਬ ਦਾ ਯੋਗਦਾਨ ਭਰਪੂਰ ਰਹੂਗਾ, ਇਸ ਭਰੋਸੇ ਨਾਲ ਮੈਂ
ਕੋਈ ਨਈ ਜ਼ਿੰਮੇਵਾਰੀ ਦੀ ਜਾ ਰਹੀ ਹੈ?
ਦੇਖੀਏ, ਜ਼ਿੰਮੇਵਾਰੀਆਂ ਤਾਂ ਬਹੁਤ ਹੈ ਸਭ, ਜ਼ਿੰਮੇਵਾਰੀ ਤਾਂ ਅੱਜ ਤਾਂ ਸ਼ੁਰੂਆਤ ਹੀ ਹੋਣ ਲੱਗੀ ਹੈ ਸਭ। ਹਾਂ, ਤਾਂ ਪਹਿਲਾਂ ਜਦੋਂ ਫੈਸਲਾ ਲੈ ਲਿਆ ਪਾਰਟੀ ਨੇ ਕਿ ਅਸੀਂ ਇਕੱਲੇ ਲੜਨਾ ਹੈ, ਤੇ ਇਹ ਮਸਲਾ ਸਿਰਫ ਇੱਥੇ 2024 ਤੇ ਨਹੀਂ ਨਿਬੜਨਾ ਸਾਹਿਬ, 2027 ਸਾਹਮਣੇ ਖੜੀ ਹੈ ਸਰ।
नहीं, सांपला जी तो सर कहीं और चुनाव लड़ाने की कोई बात हुई है या क्या बात?
देखिए, चुनाव लड़ाना, कहाँ से किसको क्या मिलेगा, ये फैसला हाईकमांड ने करना है। पर ये मैं आपको सामने दे सकता हूँ कि जो भी फैसला लिया जाएगा पंजाब के, देश के हित में, उसमें सब पार्टी की निगाह में सबसे प्राइम जो पोजीशन है, वो सांपला साहब की हमेशा बनी रहेगी।
Party
We at GNA University see potential in everyone and everything around us. We drive innovation and entrepreneurship. We groom competent global citizens to affect positive change around them.